ਕਾਂਗਰਸ ਛੱਡਣ ਦੀ ਮੇਨ ਵਜ੍ਹਾ ਹੈ ਕਿ ਉੱਥੇ ਡਿਸਪਲਿਨ। ਪਰ ਮੈਨੂੰ ਭਗਵੰਤ ਮਾਨ ਜੀ ਦਾ ਬਹੁਤ ਜਿਹੜਾ ਕੰਮ ਹੈ ਉਹ ਪਸੰਦ ਆਇਆ। ਅੱਜ ਅਸੀਂ ਪਾਰਟੀ ਚੇਂਜ ਕਰ ਰਹੇ ਹਾਂ, ਆਮ ਪਾਰਟੀ ਜੁਆਇਨ ਕਰ ਰਹੇ ਹਾਂ।
ਲੋਕ ਸਭਾ ਚੋਣਾਂ ਤੋਂ ਐਨ ਪਹਿਲਾਂ ਕਾਂਗਰਸ ਨੂੰ ਪੰਜਾਬ 'ਚ ਵੱਡਾ ਝਟਕਾ ਲੱਗਿਆ ਹੈ। ਜੀ ਹਾਂ, ਫਤਿਹਗੜ੍ਹ ਸਾਹਿਬ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਅਤੇ ਬੱਸੀ ਪਠਾਣਾ ਤੋਂ ਸਾਬਕਾ ਵਿਧਾਇਕ ਗੁਰਪ੍ਰੀਤ ਸਿੰਘ ਜੀਪੀ ਨੇ ਕਾਂਗਰਸ ਨੂੰ ਅਲਵਿਦਾ ਆਖ ਦਿੱਤੀ ਹੈ। ਗੁਰਪ੍ਰੀਤ ਸਿੰਘ ਜੀਪੀ ਅੱਜ ਕੈਬਨਿਟ ਮੰਤਰੀ ਮੀਤ ਹੇਰ ਦੀ ਹਾਜ਼ਰੀ 'ਚ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋ ਗਏ ਨੇ। ਚੰਡੀਗੜ੍ਹ ਵਿੱਚ ਸੀਐਮ ਭਗਵੰਤ ਮਾਨ ਨੇ ਉਹਨਾਂ ਨੂੰ ਪਾਰਟੀ 'ਚ ਸ਼ਾਮਿਲ ਕੀਤਾ ਹੈ। ਪਾਰਟੀ ਵਿੱਚ ਸ਼ਾਮਿਲ ਹੋਣ ਤੋਂ ਬਾਅਦ ਜੀਪੀ ਨੇ ਕਿਹਾ ਹੈ ਕਿ ਕਾਂਗਰਸ ਵਿੱਚ ਬਿਲਕੁਲ ਵੀ ਅਨੁਸ਼ਾਸਨ ਨਹੀਂ ਹੈ ਅਤੇ ਕਾਂਗਰਸ ਦਾ ਹਰ ਆਗੂ ਆਪਣੇ ਪਰਿਵਾਰ ਬਾਰੇ ਸੋਚਦਾ ਹੈ।
ਕਾਂਗਰਸ ਛੱਡਣ ਦੀ ਮੇਨ ਵਜ੍ਹਾ ਹੈ ਕਿ ਉੱਥੇ ਡਿਸਪਲਿਨ ਨਹੀਂ ਹੈ। ਤੁਸੀਂ ਦੇਖਿਆ ਪਿਛਲੇ, ਮਤਲਬ ਇਹਦੇ ਹਾਈ ਲੈਵਲ ਦੇ ਜਿਹੜੇ ਲੀਡਰ ਹੁੰਦੇ ਨੇ, ਉਹ ਵੀ ਆਪਣਾ ਪਰਿਵਾਰ ਹੀ ਦੇਖਦੇ ਨੇ। ਪਰ ਮੈਨੂੰ ਬਹੁਤ ਵਧੀਆ ਲੱਗਿਆ, ਮੈਂ ਨੁਕਤਾਚੀਨੀ ਨਹੀਂ ਕਰਾਂਗਾ ਕਿਸੇ ਗਵਰਨਮੈਂਟ ਦੀ, ਪਰ ਮੈਨੂੰ ਭਗਵੰਤ ਮਾਨ ਜੀ ਦਾ ਬਹੁਤ ਜਿਹੜਾ ਕੰਮ ਹੈ ਉਹ ਪਸੰਦ ਆਇਆ ਤੇ ਵਧੀਆ ਲੱਗਿਆ। ਇੱਕ ਲੀਡਰ ਇਮਾਨਦਾਰ ਹੈ, ਇਹਦੀ ਟੀਮ ਇਮਾਨਦਾਰ ਲੀਡਰ ਹੈ ਤੇ ਸਾਨੂੰ ਵੀ ਤਾਂ ਹੀ ਚੰਗਾ ਲੱਗਿਆ। ਅੱਜ ਅਸੀਂ ਪਾਰਟੀ ਚੇਂਜ ਕਰ ਰਹੇ ਹਾਂ, ਆਮ ਪਾਰਟੀ ਜੁਆਇਨ ਕਰ ਰਹੇ ਹਾਂ। ਇਹ ਬਾਕੀ ਲੋਕਾਂ ਦਾ ਜਿਹੜਾ ਹੈਗਾ ਪਿਆਰ, ਅੱਜ ਗਰਾਸ ਰੂਟ ਤੇ ਲੋਕੀ ਕਿਹਦੀ ਗੱਲ ਕਰਦੇ ਤਾਂ ਆਮ ਪਾਰਟੀ ਦੀ ਲੋਕੀ ਗੱਲ ਕਰ ਰਹੇ, ਭਗਵੰਤ ਮਾਨ ਦੀ ਗੱਲ ਕਰ ਰਹੇ ਆ, ਕਿਉਂਕਿ ਜਿਹੜੇ ਮੰਤਰੀ ਨੇ ਅਹੇਰ ਸਾਹਿਬ ਖੜੇ ਆ, ਇਹ ਵਾਕਈ ਬਹੁਤ ਵਧੀਆ ਕੰਮ ਕਰਦੇ ਆ ਗਰਾਸ ਰੂਟ ਤੇ। ਜਿਹੜੇ ਗਰਾਸ ਰੂਟ ਤੇ ਲੋਕੀ ਕੰਮ ਕਰਨਗੇ, ਉਹ ਹਮੇਸ਼ਾ ਹੀ ਉਹਨਾਂ ਨੂੰ ਤਾਕਤ ਮਿਲੂਗੀ।
ਕਹਿੰਦੇ ਫਤਿਹਗੜ੍ਹ ਤੋਂ ਤੁਸੀਂ ਕੈਂਡੀਡੇਟ ਹੋਵੋਗੇ, ਤਿਆਰੀ ਕਰ
ਇਹ ਤਾਂ ਹਾਈ ਕਮਾਂਡ ਦਾ ਹੀ, ਇਹ ਸਭ ਇਹ ਇਹ ਮੀਤ ਜੀ ਖੜੇ ਨੇ ਤੇ ਭਗਵੰਤ ਮਾਨ ਜੀ ਨੂੰ ਮਿਲ ਕੇ ਆਏ ਆ। ਇਹ ਤਾਂ ਹਾਈ ਕਮਾਂਡ ਦਾ ਫੈਸਲਾ ਹੋਊਗਾ, ਉਹ ਤੋਂ ਬਾਅਦ ਆਪਾਂ ਇਹ ਚੀਜ਼ ਦੱਸ ਸਕਦੇ ਹਾਂ।
ਪਿਛਲੇ ਦਿਨਾਂ ਚੰਨੀ ਸਾਹਿਬ ਨਾਲ ਖਾਸਾ ਪਿਆਰ ਸੀ ਤੁਹਾਡਾ, ਉਹਨਾਂ ਬਾਰੇ ਕੁਝ ਕਹਿਣਾ ਚਾਹੋਗੇ?
ਕਿ ਨਹੀਂ ਕੋਈ ਹੁਣ ਪਤਾ ਗੱਲ ਕੀ, ਮੈਂ ਤਾਂ ਪਾਰਟੀ ਉਹ ਛੱਡਤੀ ਵੀ ਤੂੰ ਭਾਈ ਆਪ ਹੀ ਸਾਂਭ ਲੈ, ਠੀਕ ਹੈ ਨਾ? ਕਿਉਂਕਿ ਇਹ ਇਹ ਚ ਮੈਂ ਜਿਹੜੀ ਗੱਲ ਕਰਦਾ, ਜਿਹੜੀ ਡਿਸਪਲਿਨ ਦੀ ਬਹੁਤ ਵੱਡੀ ਕਮੀ ਹੈ, ਕਿਉਂਕਿ ਰੋਕਿਆ ਨਹੀਂ ਜਾ ਸਕਦਾ। ਜਿਹੜਾ ਇਸ ਲੈਵਲ ਦੇ ਬੰਦੇ ਪਾਰਟੀ 'ਚ ਉਹ ਕਰਦੇ ਆ, ਵਿਰੋਧਤਾ ਕਰਦੇ ਆ ਕੈਂਡੀਡੇਟਾਂ ਦੀ, ਤਾਂ ਉਹ ਪਾਰਟੀਆਂ ਚੰਗੀਆਂ ਨਹੀਂ, ਤਰੱਕੀ ਨਹੀਂ ਕਰਨਗੀਆਂ। ਅੱਜ ਸਰ
ਸੁਣਵਾਈ ਵੀ ਕੋਈ ਨਹੀਂ ਹੈਗੀ, ਇਹਦਾ ਮਤਲਬ ਤੁਸੀਂ ਇੰਨਾ ਰੌਲਾ ਪਾਇਆ, ਸੁਣਵਾਈ ਵੀ ਕੋਈ ਹੈ ਨਹੀਂ, ਹੋਈ ਨਹੀਂ ਹੈਗੀ।
ਨਹੀਂ, ਸੁਣਵਾਈ ਨਹੀਂ ਹੋਈ ਜੀ, ਸੁਣਵਾਈ ਨਹੀਂ ਹੋਈ। ਰਾਹੁਲ ਗਾਂਧੀ ਨੂੰ ਵੀ ਕਿਹਾ ਸੀ, ਮੇਰੇ ਸਾਥੀ ਖੜੇ ਆ, ਉਹਨਾਂ ਨੂੰ ਵੀ ਚਿੱਠੀ ਦਿੱਤੀ ਸੀਗੀ ਸਾਰੀ ਵੀ ਭਾਈ ਗੱਲ ਸੁਣੋ ਵੀ ਜਿਹੜੇ ਆਪਾਂ ਚੀਫ ਮਿਨਿਸਟਰ ਐਲਾਨ ਕਰਦੇ ਆ, ਉਹ ਤਾਂ ਆਪਣੇ ਕੈਂਡੀਡੇਟ ਦੇ ਖਿਲਾਫ ਬੰਦੇ ਖੜੇ ਕਰਦੇ ਆ। ਤੇ ਹੁਣ ਵੀ ਜਦੋਂ ਉਹ ਬਣੇ ਨੇ ਤਾਂ ਜਿਹੜੀ ਸਾਡੇ ਹਲਕਿਆਂ 'ਚ ਦੁਬਾਰੇ ਫਿਰ ਉਹਨਾਂ ਇਹ ਚੀਜ਼ਾਂ ਸ਼ੁਰੂ ਕਰਤੀਆਂ, ਤਾਂ ਹੀ ਅੱਜ ਸਾਨੂੰ ਇਹ ਸਟੈਪ ਲੈਣਾ ਪਿਆ, ਕਿਉਂ ਕਿਉਂਕਿ ਸਾਨੂੰ ਬਹੁਤ ਵਧੀਆ ਜਿਹੜੇ ਕੰਮ ਹੈ, ਕਿਉਂਕਿ ਮੈਂ ਗਰਾਸ ਰੂਟ ਤੇ ਜਾਂਦਾ, ਹਰ ਘੱਟੋ ਘੱਟ ਛੇ ਪਿੰਡਾਂ 'ਚ ਮੈਂ ਜਾਂਦਾ, ਪੰਜ ਤੇ ਛੇ ਪਿੰਡਾਂ 'ਚ ਜਾਂਦਾ, ਤੇ ਹਰ ਪਾਸੇ ਜਿਹੜੇ ਗਰੀਬ ਆ ਉਹ ਖੁਸ਼ ਹੈ ਗਵਰਨਮੈਂਟ, ਕਿਉਂਕਿ ਉਹ ਸਾਨੂੰ ਇਹੀ ਗੱਲ ਕਹਿੰਦੇ, ਤੁਸੀਂ ਤਾਂ ਆਪ ਲੜਦੇ ਹੀ ਰਹਿੰਦੇ ਹੋ। ਸਾਰੇ ਲੀਡਰ ਵੀ ਕਹਿੰਦੇ ਤੁਸੀਂ ਆਪਸ ਲੜਦੇ ਰਹਿੰਦੇ ਵੀ ਕਾਂਗਰਸ ਕੀ ਕਰੂ।
ਉਧਰ ਪਾਰਟੀ 'ਚ ਸ਼ਾਮਿਲ ਹੋਣ ਤੇ ਕੈਬਨਿਟ ਮੰਤਰੀ ਮੀਤ ਹੇਰ ਨੇ ਗੁਰਪ੍ਰੀਤ ਸਿੰਘ ਜੀਪੀ ਨੂੰ ਜੀ ਆਇਆਂ ਆਖਿਆ। ਮੀਤ ਹੇਰ ਮੁਤਾਬਕ ਜੀਪੀ ਦੇ ਪਾਰਟੀ 'ਚ ਸ਼ਾਮਿਲ ਹੋਣ ਨਾਲ ਨਾ ਸਿਰਫ ਪਾਰਟੀ ਹੋਰ ਮਜ਼ਬੂਤ ਹੋਵੇਗੀ, ਸਗੋਂ ਇਸ ਦਾ ਵੱਡਾ ਲਾਭ ਆਉਂਦੀਆਂ ਲੋਕ ਸਭਾ ਚੋਣਾਂ 'ਚ ਵੀ ਮਿਲੇਗਾ।
ਕਿ ਸਾਡੇ ਵੱਡੇ ਭਰਾ ਗੁਰਪ੍ਰੀਤ ਸਿੰਘ, ਜਿਨ੍ਹਾਂ ਨੂੰ ਪਿਆਰ ਨਾਲ ਲੋਕ ਜੀਪੀ ਜੀ ਕਹਿੰਦੇ ਆ, ਜਿਹੜੇ ਐਕਸ ਐਮਐਲਏ ਨੇ ਬੱਸੀ ਪਠਾਣਾ ਤੋਂ ਤੇ ਕਾਂਗਰਸ ਦੇ ਜਿਹੜੇ ਕਹਿ ਲੋ ਉਹ ਲੀਡਰ ਨੇ ਜਿਨ੍ਹਾਂ ਨੂੰ ਲੋਕ ਜਿਹੜੇ ਆ ਉਹ ਪਿਆਰ ਕਰਦੇ ਆ। ਸੋ ਅੱਜ ਉਹ ਮਾਨਯੋਗ ਮੁੱਖ ਮੰਤਰੀ ਭਗਵ- ਭਗਵੰਤ ਮਾਨ ਜੀ ਦੀ ਅਗਵਾਈ 'ਚ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਆ। ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਕਿ ਇਹਨਾਂ ਦੇ ਆਉਣ ਨਾਲ ਪੂਰੇ ਫਤਿਹਗੜ੍ਹ ਜ਼ਿਲ੍ਹੇ 'ਚ, ਲੋਕ ਸਭਾ 'ਚ ਆਮ ਆਦਮੀ ਪਾਰਟੀ ਨੂੰ ਜਿਹੜੀ ਬਹੁਤ ਵੱਡੀ ਜਿਹੜੀ ਤਾਕਤ ਹੈ ਉਹ ਮਿਲੂਗੀ, ਕਿਉਂਕਿ ਇਕੱਲੇ ਨਹੀਂ, ਅੱਜ ਸੈਂਕੜੇ ਵਰਕਰਾਂ ਦੇ ਜਿਹੜੇ ਕਾਂਗਰਸ ਦੇ ਅਹੁਦੇਦਾਰ ਨੇ, ਕਮੇਟੀਆਂ ਦੇ ਪ੍ਰਧਾਨ ਨੇ, ਸਰਪੰਚ ਨੇ, ਕੌਂਸਲਰ ਨੇ, ਉਹਨਾਂ ਨੂੰ ਨਾਲ ਲੈ ਕੇ ਜੀਪੀ ਜੀ ਜਿਹੜੇ ਆ ਉਹ ਸ਼ਾਮਲ ਹੋਏ ਆ। ਸੋ ਪੂਰੇ ਪੰਜਾਬ 'ਚ ਆਮ ਆਦਮੀ ਪਾਰਟੀ ਦਾ ਜਿਹੜਾ ਕਾਫਲਾ ਉਹ ਵੱਧ ਰਿਹਾ, ਕਿਉਂਕਿ ਲਗਾਤਾਰ ਜਿਹੜੀ ਭਗਵੰਤ ਮਾਨ ਜੀ ਦੀ ਸਰਕਾਰ ਹੈ ਉਹ ਲੋਕ ਪੱਖੀ ਜਿਹੜੇ ਫੈਸਲੇ ਲੈ ਰਹੀ ਹੈ। ਲੋਕ ਪੰਜਾਬ ਦੇ ਗਰਾਊਂਡ ਤੇ ਖੁਸ਼ ਨੇ, ਚਾਹੇ ਉਹ ਬਿਜਲੀ ਨੂੰ ਲੈ ਕੇ ਹੋਵੇ, ਚਾਹੇ ਸਰਕਾਰੀ ਨੌਕਰੀਆਂ ਨੂੰ ਲੈ ਕੇ ਹੋਵੇ, ਚਾਹੇ ਜੋ ਆਮ ਆਦਮੀ ਪਾਰਟੀ ਕਰਪਸ਼ਨ ਦੇ ਪ੍ਰਤੀ ਸਟੈਂਡ ਲੈ ਰਹੀ ਹੈ। ਸੋ ਲਗਾਤਾਰ ਲੋਕ ਪੱਖੀ ਫੈਸਲਿਆਂ ਨੂੰ ਦੇਖਦੇ ਹੋਏ ਲੋਕ ਨੇ ਜਿਹੜੇ ਪੰਜਾਬ ਦੇ ਉਹ ਆਮ ਆਦਮੀ ਪਾਰਟੀ ਦਾ ਜਿਹੜਾ ਪੱਲਾ ਫੜ ਰਹੇ ਆ। ਸੋ ਜੀਪੀ ਜੀ ਵੈਸੇ ਵੀ ਜਿਹੜੀ ਇਹਨਾਂ ਦਾ ਕੰਮ ਕਰਨ ਦਾ ਤਰੀਕਾ, ਲੋਕਾਂ ਨਾਲ ਮਿਲਣ ਦਾ ਤਰੀਕਾ, ਜਿਹੜਾ ਇਹਨਾਂ ਦਾ ਲਹਿਜਾ ਹੈ, ਉਹ ਪਹਿਲਾਂ ਤੋਂ ਹੀ ਜਿਹੜਾ ਆਮ ਆਦਮੀ ਪਾਰਟੀ ਵਾਲਾ ਸੀ। ਸੋ ਅੱਜ ਇਹ ਆਏ ਨੇ, ਸਾਨੂੰ ਬਹੁਤ ਖੁਸ਼ੀ ਹੈ ਤੇ ਇਹਨਾਂ ਦਾ ਪਾਰਟੀ ਸਵਾਗਤ ਹੋਣ ਤੇ ਅਸੀਂ ਨਿੱਘਾ ਜਿਹੜਾ ਪਾਰਟੀ ਵੱਲੋਂ ਸਵਾਗਤ ਕਰਦੇ ਹਾਂ।
ਦੱਸੀਏ ਕਿ ਜੀਪੀ ਅਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵਿਚਾਲੇ ਲੰਮੇ ਸਮੇਂ ਤੋਂ ਟਸਲ ਚੱਲੀ ਆ ਰਹੀ ਸੀ। ਪਿਛਲੀਆਂ ਵਿਧਾਨ ਸਭਾ ਚੋਣਾਂ ਮੌਕੇ ਬਸੀ ਪਠਾਣਾ ਤੋਂ ਚਰਨਜੀਤ ਸਿੰਘ ਚੰਨੀ ਆਪਣੇ ਭਰਾ ਡਾਕਟਰ ਮਨੋਹਰ ਸਿੰਘ ਨੂੰ ਟਿਕਟ ਦਿਵਾਉਣਾ ਚਾਹੁੰਦੇ ਸੀ, ਪਰ ਉਸ ਸਮੇਂ ਪਾਰਟੀ ਨੇ ਗੁਰਪ੍ਰੀਤ ਸਿੰਘ ਜੀਪੀ ਨੂੰ ਟਿਕਟ ਦਿੱਤਾ ਸੀ, ਜਿਸ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਦੇ ਭਰਾ ਵੱਲੋਂ ਆਜ਼ਾਦ ਤੌਰ ਤੇ ਚੋਣ ਲੜੀ ਗਈ ਸੀ। ਜੀਪੀ ਚੋਣਾਂ 'ਚ ਆਪਣੀ ਹਾਰ ਲਈ ਚੰਨੀ ਦੇ ਭਰਾ ਨੂੰ ਹੀ ਜ਼ਿੰਮੇਵਾਰ ਮੰਨਦੇ ਨੇ, ਜਦਕਿ ਪਾਰਟੀ ਹਾਈ ਕਮਾਂਡ ਨੇ ਚੰਨੀ ਖਿਲਾਫ ਕੋਈ ਕਾਰਵਾਈ ਨਾ ਕੀਤੀ, ਜਿਸ ਤੋਂ ਜੀਪੀ ਪਾਰਟੀ ਤੋਂ ਨਾਰਾਜ਼ ਚੱਲ ਰਹੇ ਸੀ ਅਤੇ ਅੱਜ ਆਖਿਰਕਾਰ ਉਹਨਾਂ ਨੇ ਕਾਂਗਰਸ ਨੂੰ ਅਲਵਿਦਾ ਆਖ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ। Bureau report, Central Punjab T V.